ਪਦ ਪ੍ਰਤਿਸ਼ਠਾ ਤੇ ਪਦਵੀ ਨਾਲੋਂ ਉੱਚਾ ਰੱਖ ਕੇ ਪਰਵਰਦਗਾਰ ਨੂੰ, ਧਰਮ ਹੇਤ ਕਰ ਸਾਕਾ ਦਿੱਤੀ ਸੇਧ ਕੁੱਲ ਸੰਸਾਰ ਨੂੰ। ਦੇ ਕੇ ਸਿਰ ਸਲਾਮਤਾ ਉਹਨਾਂ ਲਾਹ ਸੁੱਟਿਆ ਮਜਲੂਮਾਂ ਦੇ ਸਿਰ ਤੋਂ ਜ਼ਾਲਮ ਦੇ ਭਾਰ ਨੂੰ। ਕਿੰਨ੍ਹਾਂ ਹਰਫਾਂ ਨਾਲ ਮੈਂ ਕਰਾਂ ਨਮਨ ਕੀਤੇ ਨੌਵੇਂ ਗੁਰਾਂ ਦੇ ਪਰਉਪਕਾਰ ਨੂੰ, ਕੀਤੇ ਨੌਵੇਂ ਗੁਰਾਂ ਦੇ ਪਰਉਪਕਾਰ ਨੂੰ। ਤੂੰ ਸਤ ਅਖੰਡ ਜੋਤ ਚੈਨਲ ਤੇ ਪ੍ਰੋਗਰਾਮ ਸੁਘੜ ਵਿਚਾਰ ਵੇਖ ਰਹੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ, ਅਦਬ ਭਰੀ ਸਤਿ ਸ੍ਰੀ ਅਕਾਲ, ਅਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਆਗ ਦੀ ਮੂਰਤ, ਵੈਰਾਗ ਦੀ ਮੂਰਤ, ਉੱਚ ਰੂਹਾਨੀ ਪਾਵਰ, ਮਹਾਨ ਤਪਸਵੀ, ਮਹਾਨ ਹਸਤੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੀ ਸ਼ਹਾਦਤ ਨੂੰ ਸਾਡਾ ਨਮਨ ਹੈ, ਸਾਡਾ ਪ੍ਰਣਾਮ ਹੈ, ਜਿਨ੍ਹਾਂ ਜਗਤ ਲੋਕਾਈ ਵਿੱਚ ਪਏ ਵਿਗਾੜ ਨੂੰ ਸਾਧਣ ਲਈ ਆਪਾ ਕੁਰਬਾਨ ਕਰ ਦਿੱਤਾ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਰਮਾਨ ਕਰਦੇ ਹਨ ਕਿ ਸਾਧਨ ਹੇਤ ਇਤੀ ਜਨ ਕਰੀ, ਸੀਸ ਦੀਆ ਪਰ ਸੀਹ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਜਦੋਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਜ਼ਿਕਰ ਆਉਂਦਾ ਹੈ, ਤਾਂ ਜ਼ਿਕਰ ਆਉਂਦਾ ਹੈ ਕਸ਼ਮੀਰੀ ਪੰਡਤਾਂ ਦੀ ਫਰਿਆਦ ਦਾ। ਇਤਿਹਾਸ ਮੁਤਾਬਕ ਦੱਸਿਆ ਜਾਂਦਾ ਹੈ ਕਿ ਜਦੋਂ ਔਰੰਗਜ਼ੇਬ ਜ਼ਬਰਨ ਉਹਨਾਂ ਦਾ ਧਰਮ ਪਰਿਵਰਤਨ ਕਰ ਰਿਹਾ ਸੀ, ਤਾਂ ਉਹ ਧਰਮ ਦੀ ਰੱਖਿਆ ਦੀ ਫਰਿਆਦ ਲੈ ਕੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲੇ ਗਏ ਸੀ। ਤੇ ਫਿਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੇ ਹਿੱਤ ਵਿੱਚ, ਧਰਮ ਹੇਤ ਬਾਲ ਗੋਬਿੰਦ ਰਾਏ ਜੀ ਦੇ ਕਹਿਣ ਤੇ ਆਪ ਖੁਦ ਦਿੱਲੀ ਜਾ ਕੇ ਸ਼ਹਾਦਤ ਦਿੱਤੀ। ਕਿਸੇ ਮਜ਼ਹਬੀ ਦਾਇਰੇ ਤੋਂ, ਕਿਸੇ ਵੇਸ ਭੇਸ ਤੋਂ ਪਾਸੇ ਹੋ ਕੇ ਸ਼ਹਾਦਤ ਦੇ ਕਾਰਨ ਨੂੰ ਵਾਚੀਏ ਤਾਂ ਸ਼ਹਾਦਤ ਹੋਈ ਧਰਮ ਹੇਤ, ਧਰਮ ਦੇ ਹਿੱਤ ਵਿੱਚ। ਤੇ ਫਿਰ ਜਦੋਂ ਧਰਮ ਦੇ ਹਿੱਤ ਵਿੱਚ ਸ਼ਹਾਦਤ ਦੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਜਹਾਨ ਤੋਂ ਰੁਖਸਤ ਹੋਏ, ਤਾਂ ਕਹਿੰਦੇ ਉੱਥੇ ਉਸ ਲੋਕ ਵਿੱਚ ਜੈ ਜੈਕਾਰ ਹੋਈ। ਉਸ ਦਿਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਾਣ ਤੇ ਕੁਦਰਤ ਕਾਇਨਾਤ ਰੋਈ, ਕਿਉਂਕਿ ਕੁਦਰਤ ਦਾ ਵਿਹੜਾ ਸੁੰਨਾ ਹੋ ਗਿਆ ਸੀ। ਇਹ ਜਗਤ ਲੋਕਾਈ ਵਿੱਚ ਸੋਗ ਦੀ ਲਹਿਰ ਫੈਲ ਗਈ, ਪਰ ਉੱਥੇ ਉਸ ਲੋਕ ਵਿੱਚ ਜੈ ਜੈਕਾਰ ਹੋਈ, ਕਿਉਂਕਿ ਇਸ ਜਗਤ ਲੋਕਾਈ ਵਿੱਚ ਪਏ ਵਿਗਾੜ ਨੂੰ ਸਾਧ ਕੇ ਸਾਹਿਬ ਦਾ ਪਿਆਰਾ ਸਾਹਿਬ ਦੇ ਘਰ ਪਧਾਰਿਆ ਸੀ। ਦਸਵੀਂ ਸਰਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਵਕਤ ਦਾ ਵਰਣਨ ਕਰਦੇ ਹਨ, ਫਰਮਾਨ ਕਰਦੇ ਹਨ ਕਿ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ, ਹੈ, ਹੈ ਸਭ ਜਗ ਭਇਓ ਜੈ, ਜੈ, ਜੈ ਸੁਰ ਲੋਕ। ਅੱਜ ਪੂਰਾ ਸੰਸਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਨਮਨ ਕਰ ਰਿਹਾ ਹੈ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰ ਰਿਹਾ ਹੈ।
ਪਰ ਸਾਡਾ ਇਹ ਯਾਦ ਕੀਤਾ ਤਾਂ ਹੀ ਸਾਰਥਕ ਹੈ ਜੇ ਅੱਜ ਅਸੀਂ ਵਿਚਾਰੀਏ ਕਿ ਅਸੀਂ ਧਰਮ ਵਿੱਚ ਕਿੱਥੇ ਖਲੋਤੇ ਹਾਂ, ਅੱਜ ਸਾਡੇ ਲਈ ਧਰਮ ਦੇ ਮਾਇਨੇ ਕੀ ਹਨ। ਕਿਉਂਕਿ ਜਿਸ ਧਰਮ ਹੇਤ ਉਹਨਾਂ ਸ਼ਹਾਦਤ ਦਿੱਤੀ, ਉਸ ਧਰਮ ਦਾ ਕਾਇਦਾ ਸਦਗੁਣ ਹਨ। ਜਿਸ ਵਿਗਾੜ ਨੂੰ ਸਾਧਣ ਲਈ ਉਹਨਾਂ ਸ਼ਹਾਦਤ ਦਿੱਤੀ, ਉਹ ਵਿਗਾੜ ਮੂਲ ਨਾਲੋਂ ਟੁੱਟ ਕੇ ਪਿਆ ਔਗਣਾਂ ਦਾ ਵਿਗਾੜ ਸੀ। ਜੇ ਅੱਜ ਅਸੀਂ ਮੂਲ ਦੀ ਸ਼ਨਾਖਤ ਤੋਂ ਵਾਂਝੇ ਰਹਿ, ਧਰਮ ਦੇ ਅਸਲ ਗੁਣੀ ਕਾਇਦੇ ਤੋਂ ਲਾਂਭੇ ਹੋ, ਸਦਗੁਣਾਂ ਤੋਂ ਪਾਸੇ ਹੋ, ਆਪਣੇ ਜੀਵਨ ਨੂੰ ਔਗਣਾਂ ਨਾਲ ਵਿਗਾੜ ਲੈਂਦੇ ਹਾਂ, ਤਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਾਡਾ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਹੈ ਜਾਂ ਸਾਨੂੰ ਉਹਨਾਂ ਦੀ ਸ਼ਹਾਦਤ ਯਾਦ ਹੈ? ਮਹਾਨ ਤਪਸਵੀ, ਮਹਾਨ ਹਸਤੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਇਸ ਮਾਤ ਲੋਕ ਤੋਂ ਵਾਪਸੀ ਕੀਤੀ, ਉਸ ਸਾਹਿਬ ਦੇ ਦਰ ਘਰ, ਉਸ ਪ੍ਰਭਪੁਰ ਵਿੱਚ, ਤਾਂ ਕਹਿੰਦੇ ਉੱਥੇ ਉਸ ਲੋਕ ਵਿੱਚ ਜੈ ਜੈਕਾਰ ਹੋਈ। ਜੇ ਵਿਚਾਰ ਕੇ ਵੇਖੀਏ ਤਾਂ ਇੱਕ ਦਿਨ ਇਸ ਜਹਾਨ ਤੋਂ ਕੂਚ ਕਰਕੇ ਮੁੜਨਾ ਤਾਂ ਅਸੀਂ ਵੀ ਹੈ, ਅਸੀਂ ਵੀ ਵਾਪਸ ਜਾਣਾ ਹੈ। ਇਹ ਨਾ ਹੋਏ ਕਿ ਜਿਸ ਦਿਨ ਵਾਪਸ ਜਾਈਏ, ਜਿਸ ਦਿਨ ਮੁੜੀਏ, ਤਾਂ ਉੱਥੇ ਰੇ ਰੇ ਹੋਏ ਤੇ ਸਾਨੂੰ ਪੁੱਛਿਆ ਜਾਏ ਕਿ ਕੀ ਕਰਕੇ ਆਏ ਹੋ। ਇਤਿਹਾਸ ਵੱਲ ਝਾਤੀ ਮਾਰ ਕੇ ਵੇਖੀਏ ਤਾਂ ਸਾਹਿਬ ਦੇ ਪਿਆਰੇ ਸਾਡੇ ਲਈ, ਸਾਡੀ ਭਲਾਈ ਲਈ, ਸਾਡੇ ਜੀਵਨ ਦੀ ਭਲਾਈ ਲਈ ਆਪਾ ਕੁਰਬਾਨ ਕਰ ਗਏ ਨੇ। ਅਖੀਰ ਜ਼ਿਆਦਾ ਕੁਝ ਨਾ ਕਹਿੰਦਿਆਂ ਹੋਇਆਂ ਪਰਮਾਤਮਾ ਦੇ ਅੱਗੇ ਇੱਕ ਅਰਜ਼ ਕਰੀਏ ਕਿ ਉਹ ਸੋਹਣਾ ਸਾਹਿਬ, ਉਹ ਸਤਿਪੁਰਖ ਪਿਤਾ ਪਰਮਾਤਮਾ ਸਾਨੂੰ ਉਸ ਜੀਵਨ ਵਿੱਚ ਪਰਪੱਕ ਕਰੇ, ਜੀਵਨ ਦੇ ਉਸ ਅਹਿਮ ਕੰਮ ਵਾਲੇ ਪਾਸੇ ਲਾਏ ਜਿਸ ਲਈ ਸਾਹਿਬ ਪਿਆਰਿਆਂ ਨੇ ਬੇਅੰਤ ਸ਼ਹਾਦਤਾਂ ਦਿੱਤੀਆਂ ਨੇ। ਸਤਿ ਸ੍ਰੀ ਅਕਾਲ।